ਲੋਕਾਂ ਨੂੰ ਅਵੇਅਰ ਕੀਤਾ ਤੇ ਉਸ ਟਾਈਮ ਉਹੋ ਹੀ ਲੀਹ ਤੇ ਚੱਲਦਿਆਂ ਭਾ\ਈ ਅੰ\ਮ੍ਰਿ\ਤਪਾਲ ਸਿੰਘ ਵੀ ਚੰਗਾ ਕਾਰਜ ਕਰ ਰਹੇ ਸੀ, ਪਰ ਸਰਕਾਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ NSA ਲਾ ਕੇ ਜੋ ਧੱਕੇਸ਼ਾਹੀ ਕੀਤੀ, ਉਹਦੇ ਰੋਸ ਵਜੋਂ ਅੱਜ ਸਾਰਾ ਹਲਕਾ ਜਿਹੜਾ ਵਾ, ਸਾਰਾ ਪੰਜਾਬ ਅੱਜ ਇੱਕ ਲੱਤ ਤੇ ਹੋ ਕੇ ਵੋਟਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ ਕੁੱਦ ਕੇ ਇਹਨਾਂ ਸਰਕਾਰਾਂ ਨੂੰ ਸ਼ੀਸ਼ਾ ਦਿਖਾਉਣ ਲਈ, ਜ਼ਮੀਨ ਵਿਖਾਉਣ ਲਈ ਤਤਪਰ ਹੋਇਆ ਪਿਆ ਵਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਕਰੂੰਗਾ ਕਿ ਆਪਦੀ ਜਿਉਂਦੀ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਭਾ\ਈ ਅੰ\ਮ੍ਰਿ\ਤਪਾਲ ਸਿੰਘ ਨੂੰ ਆਪਾਂ ਵੱਡੀ ਲੀਡ ਦੇ ਨਾਲ, ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ, ਮੈਂ ਤੇ ਕਹਿਣਾ ਕਿ ਦਰਜਾ ਬਦਰਜਾ ਪਿੰਡ ਦੇ ਵਿੱਚ ਲੀਡਰ ਬੈਠੇ ਨੇ, ਇਹਨਾਂ ਨੂੰ ਆਖੀਏ ਵੀ ਭਰਾਵੋ, ਜਦੋਂ ਗਾਂਹ ਇਲੈਕਸ਼ਨਾਂ ਆਉਣਗੀਆਂ, ਤੁਸੀਂ ਆਪਦੀਆਂ ਮੈਂਬਰੀਆਂ ਸਰਪੰਚੀਆਂ ਦੇ ਵਿੱਚ ਜੋ ਮਰਜ਼ੀ ਕਰਿਓ, ਪਰ ਅੱਜ ਸਾਨੂੰ ਇਸ ਬੰਨੇ ਵੋਟਾਂ ਪਾ ਲੈਣ ਦਿਓ। ਸੋ ਹੁਣ ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰੂੰ, ਬਾਕੀ ਸਰਕਾਰਾਂ ਸਰਕੂਰਾਂ ਦੀ ਤੁਹਾਨੂੰ ਕੋਈ ਲੋੜ ਨਹੀਂ, ਕਿਸੇ ਨੂੰ ਕਿਸੇ ਰਕਮ ਦਾ ਕੰਮ ਆ, ਸਰਕਾਰਾਂ ਦੇ ਦਰਬਾਰੇ ਜਾਣ ਦੀ ਲੋੜ ਨਹੀਂ। ਕਿਸੇ ਰਕਮ ਦਾ ਕੰਮ ਅਸੀਂ ਪਿੰਡ ਦੇ ਵਿੱਚ ਬੈਠੇ ਜਥੇਬੰਦਕ ਤੌਰ ਤੇ ਸਾਨੂੰ ਦੱਸੋ, ਅਸੀਂ ਨਾਲ ਜਾਵਾਂਗੇ ਥਾਣੇ ਪਠਾਣੇ ਕਿਤੇ ਵੀ ਕੋਰਟ ਕਚਹਿਰੀ, ਇਹਨਾਂ ਦੀ ਲੋੜ ਨਹੀਂ ਆਪਾਂ ਨੂੰ। ਤਗੜੇ ਹੋ ਕੇ ਭਾ\ਈ ਅੰ\ਮ੍ਰਿ\ਤਪਾਲ ਸਿੰਘ ਨੂੰ ਵੋਟਾਂ ਪਾ ਕੇ ਵੱਡੀ ਲੀਡ ਦੇ ਨਾਲ ਪਿੰਡ ਦੇ ਵਿੱਚੋਂ ਜਿਤਾ ਕੇ ਰਿਕਾਰਡ ਹਲਕੇ ਦੇ ਵਿੱਚ ਪੈਦਾ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕਈ ਮਸਲੇ ਹੱਲ ਕਰਵਾਏ ਜਾ ਸਕਣ। ਹੁਣ ਸਮਾਂ ਬਾਹਲਾ ਨਹੀਂ ਲੈਣਾ, ਬਲੇਰ ਸਾਹਿਬ ਨੇ ਵੀ ਅਗਲੀ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਨਗਰ ਡੱਲ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਸੋਨੂ ਵੀਰ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਆਪਾਂ ਇਕੱਤਰ ਹੋਏ ਆ, ਤੇ ਸਾਡੇ ਵੀਰ ਗੁਰਸਾਹਿਬ ਸਿੰਘ ਜੀ ਡੱਲ, ਜਿਹੜੇ ਕਿਸਾਨ ਜ਼ਿਲ੍ਹਾ Tarn taran ਦੇ ਪ੍ਰਧਾਨ ਨੇ। ਮੈਂ ਬੇਨਤੀ ਕਰਦਾ ਕਿ ਜਿਹੜੇ ਨਗਰ ਵਿੱਚ ਇਹੋ ਜਿਹੇ ਆਗੂ ਹੋਣ, ਜਿਹੜੇ ਆਪਦੀ ਜ਼ੁਬਾਨੀ ਤੇ ਕਿਸਾਨੀ ਦੀ ਗੱਲ ਕਰਨ, ਉਹ ਨਗਰ ਜਿਹੜੇ ਇਤਿਹਾਸਕ ਨਗਰ ਬਣਦੇ ਆ ਇੱਕ ਦਿਨ। ਤੇ ਮੈਨੂੰ ਮਾਣ ਹੈ ਕਿ ਸਾਡਾ ਵੀਰ ਜਿੱਥੇ ਕਿਸਾਨੀ ਦੀ ਗੱਲ ਕਰਦਾ ਹੈ, ਉੱਥੇ ਕੌਮ ਦੀ ਗੱਲ ਵੀ ਕਰਦਾ ਹੈ। ਇਹ ਬਹੁਤ ਜ਼ਰੂਰੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਗੁਰੂ ਨਾਨਕ ਸਾਹਿਬ ਨਾਮ ਦੇ ਇਲਾਵਾ ਸਿੱਕਾ ਚਲਾਇਆ ਤੇ 6 ਮਹੀਨੇ ਰਾਜ ਕਾਇਮ ਕੀਤਾ, ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੇ ਪੁੱਤ ਦਾ ਕਲੇਜਾ ਮੂੰਹ 'ਚ ਪਾ ਕੇ ਤੁਹਾਨੂੰ ਜ਼ਮੀਨਾਂ ਦੇ ਵਾਰਸ ਬਣਾ ਚੱਲਿਆ, ਤੇ ਤੁਸੀਂ ਜ਼ਮੀਨਾਂ ਨਾਲੋਂ ਵੱਧ ਪਿਆਰ ਜ਼ਮੀਰਾਂ ਨਾਲ ਕਰਿਓ, ਕੱਲੀਆਂ ਜ਼ਮੀਨਾਂ ਨਾਲ ਨਾ ਜੁੜ ਜਿਓ। ਮੈਂ ਸਮਝਦਾ ਬਹੁਤ ਜਥੇਬੰਦੀਆਂ ਇੱਦਾਂ ਦੀਆਂ ਵੀ ਆ, ਉਹ ਕਹਿੰਦੇ ਵੀ ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਨਾ ਕਰੋ, ਮੀਰੀ ਪੀਰੀ ਦੀ ਗੱਲ ਨਾ ਕਰੋ, ਜ਼ਮੀਨਾਂ ਨਹੀਂ ਆਪਾਂ ਕਿਤੇ ਜਾਣ ਦੇਣੀਆਂ। ਪਰ ਇਹ ਸਾਡਾ ਵੀਰ ਤੇ ਇਹਨਾਂ ਦੀ ਜਥੇਬੰਦੀ, ਇਹਨਾਂ ਨੇ ਅੱਜ ਇਸ ਗੱਲ ਦਾ ਸਬੂਤ ਦਿੱਤਾ ਹੈ ਕਿ ਇਹਨਾਂ ਦੀ ਜਥੇਬੰਦੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ, ਉਹਨਾਂ ਦੀ ਮਾਤਾ ਨੂੰ ਸੱਦ ਕੇ ਭਿੱਖੀਵਿੰਡ ਪੈਲਸ ਦੇ ਵਿੱਚ ਪ੍ਰੈਸ ਦੇ ਸਾਹਮਣੇ ਸਮਰਥਨ ਦਿੱਤਾ ਹੈ। ਔਰ ਮੈਂ ਸਮਝਦਾ ਪਹਿਲੀ ਜਥੇਬੰਦੀ ਆ ਜਿਨ੍ਹਾਂ ਨੇ ਖੁੱਲ੍ਹੇਆਮ ਕੌਮ ਦੀ ਗੱਲ ਕਰਨ ਦਾ ਸਮਰਥਨ ਦਿੱਤਾ ਹੈ, ਤੇ ਇਹਨਾਂ ਦਾ ਮੈਂ ਬਹੁਤ ਰਿਣੀ ਹਾਂ। ਔਰ ਮੈਂ ਅੱਗੇ ਵੀ ਆਸ ਕਰਦਾ ਕਿ ਜਿਹੜੇ ਕੌਮ ਦੇ ਮਸਲੇ ਆ, ਰਲ ਕੇ ਹੱਲ ਕਰਾਂਗੇ। ਹੁਣ ਅਸੀਂ ਲੁੱਟੇ ਲੁੱਟੇ ਮਹਿਸੂਸ ਕਰਦੇ ਹਾਂ ਹਰ ਪੱਖੋਂ, ਭਾਵੇਂ ਜਵਾਨੀ, ਕਿਸਾਨੀ, ਪੰਥ, ਗ੍ਰੰਥ, ਸਾਡਾ ਸਾਰੇ ਪਾਸੇ ਅਸੀਂ ਲੁੱਟੇ ਲੁੱਟੇ ਮਹਿਸੂਸ ਕਰਦੇ ਹਾਂ। ਪਰ ਮੈਂ ਕਹਿੰਦਾ ਆਪਣੀਆਂ ਭੈਣਾਂ ਨੂੰ ਕਿ ਆਪਾਂ ਆਪਣੇ ਬੱਚਿਆਂ ਨੂੰ ਜ਼ਰੂਰ ਦੋ ਜਥੇਬੰਦੀਆਂ ਨਾਲ ਜੋੜੀਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਹੈ। ਕੌਮ ਦੇ ਵਡੇਰੇ ਹਿੱਤਾਂ ਲਈ ਆਪਣੀਆਂ ਸੀਟਾਂ ਸ਼ੂਟਾਂ ਸਭ ਕੁਝ ਛੱਡ ਦਿੰਦਾ ਸੀ। ਔਰ ਬੀਬੀ ਖਾਲੜਾ ਵਾਰੀ ਵੀ ਸਰਦਾਰ Simranjit singh mann ਨੇ ਆਪਣੀ ਸੀਟ ਤੇ ਕੈਂਡੀਡੇਟ ਨਹੀਂ ਸੀ ਦਿੱਤਾ। ਤੇ ਸੋ ਮੈਂ ਇਹ ਬੇਨਤੀ ਕਰਦਾ ਕਿ ਆਪਾਂ ਸੁਭਾਗੇ ਆ ਜਿਨ੍ਹਾਂ ਨੂੰ ਮਾਝੇ ਦੀ ਧਰਤੀ ਤੇ ਜਨਮ ਮਿਲਿਆ, ਸ਼ਹੀਦਾਂ ਦੀ ਧਰਤੀ ਤੇ ਜਨਮ ਮਿਲਿਆ, ਤੇ ਆਪਾਂ ਹੁਣ ਤਕੜੇ ਹੋ ਕੇ ਪੰਥ ਦੇ ਉਹ ਨੌਜਵਾਨ ਬਾਹਰ ਲੈ ਕੇ ਆਉਣੇ ਡਿਬਰੂਗੜ੍ਹ ਦੀ ਜੇਲ੍ਹ ਤੋਂ, ਜਿਹੜੇ ਅੰਮ੍ਰਿਤ ਸੰਚਾਰ ਕਰਾਉਂਦੇ ਸੀ ਤੇ ਨਸ਼ਾ ਬੰਦ ਕਰਾਉਂਦੇ ਸੀ। ਸੋ ਆਪਾਂ ਸੰਨ 1947 ਤੋਂ ਲੈ ਕੇ ਇੱਕੋ ਹੀ ਅਧਿਕਾਰ ਮਿਲਿਆ ਮਤਦਾਨ ਕਰਨ ਦਾ, ਵੋਟ ਪਾਉਣ ਦਾ। ਆਪਾਂ ਉਹ ਵੀ ਅੱਜ ਤੱਕ ਠੀਕ ਤਰ੍ਹਾਂ ਨਹੀਂ ਕਰ ਸਕੇ, ਨਾ ਹੀ ਸਾਨੂੰ ਕਿਸੇ ਨੇ ਕਰਨ ਦਿੱਤਾ ਹੈ। ਅੱਜ ਵੀ ਬਹੁਤ ਸਰਪੰਚ ਇਸ ਤਰੀਕੇ ਦੇ ਤਰਲੋ ਮੱਛੀ ਹੋ ਰਿਹਾ ਘਰਾਂ 'ਚ ਜਾ ਕੇ ਕਿ ਵੇਖਿਓ ਕਿਤੇ ਸਾਨੂੰ ਇੱਕ ਪਾ ਦਿਓ, ਦੋ ਪਾ ਦਿਓ। ਭਲਿਓ ਮਾਨਸੋ, ਤੁਸੀਂ ਕਿਹਦੇ ਵਾਸਤੇ ਵੋਟ ਮੰਗਦੇ ਆ? ਇੱਕ ਬੰਨੇ ਸਾਡੇ ਦਰਬਾਰ ਸਾਹਿਬ ਨੂੰ ਢਾਉਣ ਵਾਲੇ ਆ, ਦੂਜੇ ਬੰਨੇ ਸਾਡਾ ਡਿਬਰੂਗੜ੍ਹ 'ਚ ਬੰਦਿਆਂ ਨੂੰ ਦੇਣ ਵਾਲੇ ਆ, ਤੀਜੇ ਪਾਸੇ ਸਾਡਾ ਗ੍ਰੰਥ ਗਲੀਆਂ 'ਚ ਰੋਲਣ ਵਾਲੇ, ਤਾਂ ਵੋਟ ਦੇਈਏ ਕਿਹਨੂੰ? ਇੱਕ ਹੈਗਾ ਬੀਜੇਪੀ ਵਾਲੇ, ਜਿਹਨਾਂ 800 ਕਿਸਾਨ ਸਾਡਾ ਲਾਸ਼ ਬਣਾ ਕੇ ਪੰਜਾਬ ਨੂੰ ਭੇਜ ਦਿੱਤਾ ਹੈ। ਕਿਹਨੂੰ ਵੋਟ ਦਈਏ, ਮੈਨੂੰ ਦੱਸੋ? ਸਾਡਾ ਅਸੀਂ ਤਾਂ ਜੀਂਦੇ ਹੀ ਮਰ ਜਾਂਗੇ ਜਦੋਂ ਅਸੀਂ ਦਿੱਲੀ ਦੇ ਖਾਤੇ 'ਚ ਵੋਟ ਪਾਵਾਂਗੇ। ਇੱਕ ਸਾਡੀ ਵੋਟ ਜਾਣੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਖਾਤੇ 'ਚ ਭਾਈ ਅੰਮ੍ਰਿਤਪਾਲ ਸਿੰਘ ਨੂੰ, ਇੱਕ ਬਾਕੀ ਸਾਰੀ ਵੋਟ ਜਿਹਨੂੰ ਮਰਜ਼ੀ ਟੇਢੇ ਢੰਗ ਨਾਲ ਪਾ ਦਿਓ। ਦਲਾਲ ਤੁਹਾਡੇ ਕੋਲ ਆਉਣਗੇ ਪੱਗਾਂ ਬੰਨ੍ਹ ਕੇ, ਗਾਤਰੇ ਪਾ ਕੇ ਕਿ ਸਾਨੂੰ ਵੋਟ ਪਾਓ ਸਾਨੂੰ, ਪਰ ਉਹਨਾਂ ਨੂੰ ਪੁੱਛੋ ਸਹੀ ਕਾਲਰੋਂ ਫੜ ਕੇ, ਭਾਈ 1947 ਤੋਂ ਬਾਅਦ ਸਾਡਾ ਕੀਤਾ ਕੀ ਹੈ? ਬੇਰੁਜ਼ਗਾਰੀ ਸਾਡੇ ਕੋਲ ਹੈ, ਹੈਲਥ ਦਾ ਸਾਡੇ ਕੋਲ ਪ੍ਰਬੰਧ ਨਹੀਂ, ਐਜੂਕੇਸ਼ਨ ਦਾ ਸਾਡੇ ਕੋਲ ਪ੍ਰਬੰਧ ਨਹੀਂ, ਜਵਾਨੀ ਕਿਸਾਨੀ ਸਾਡੀ ਸੇਫ ਨਹੀਂ, ਪਾਣੀ ਸਾਡਾ ਸੇਫ ਨਹੀਂ। ਤੁਸੀਂ ਮੈਨੂੰ ਦੱਸੋ ਕਿ ਸਾਨੂੰ ਦਿੱਤਾ ਕੀ ਹੈ? ਫਿਰ ਉਹਨੂੰ ਇਹ ਵੀ ਪੁੱਛੋ ਕਿ ਅਸੀਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣਾ ਹੈ, ਤੁਸੀਂ ਕਿਹਨੂੰ ਬਾਹਰ ਕਢਾਉਣਾ ਹੈ? ਤੁਸੀਂ ਸਾਡੇ ਤੋਂ ਹਰ 5 ਸਾਲ ਬਾਅਦ ਵੋਟਾਂ ਲੈਂਦੇ ਹੋ, ਸਾਡਾ ਸਵਾਰਿਆ ਕੀ ਹੈ? ਅਸੀਂ ਤਾਂ ਆਪਣੀ ਕਿਰਤ ਕਰਕੇ ਖਾਂਦੇ ਹਾਂ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਪੁੱਛੋ ਕਿ ਭਾਈ ਤੁਸੀਂ ਵੀ ਵੋਟ ਅੰਮ੍ਰਿਤਪਾਲ ਸਿੰਘ ਨੂੰ ਪਾਓ, ਜੇ ਨਹੀਂ ਤੇ ਫਿਰ ਸਾਡੇ ਘਰ 'ਚ ਵੋਟ ਮੰਗਣ ਨਾ ਆਇਓ। ਇਹਨਾਂ ਨੂੰ ਠੋਕ ਕੇ ਕਹਿ ਦਿਓ, ਤਾਂ ਹੀ ਜਾ ਕੇ ਨੱਥ ਪੈਣੀ ਹੈ। ਨਹੀਂ ਤਾਂ ਸਤਿਕਾਰਯੋਗ ਖਾਲਸਾ ਜੀ, ਸਰਪੰਚ ਆਪਣੀਆਂ ਤਿਜੋਰੀਆਂ ਤਾਂ ਭਰ ਲੈਂਦੇ, ਨਲੀਆਂ ਗਲੀਆਂ ਨਾਲੀਆਂ ਦੇ ਵਿੱਚੋਂ, ਆਟਾ ਦਾਲ ਦੇ ਵਿੱਚੋਂ, ਪੈਨਸ਼ਨਾਂ ਦੇ ਵਿੱਚੋਂ, ਮਰਿਆਂ ਦੀਆਂ ਪੈਨਸ਼ਨਾਂ ਵੀ ਖਾਈ ਜਾਂਦੇ। ਸੋ ਫਿਰ ਕੌਮ ਦਾ ਕੀ ਬਣੂਗਾ? ਕੌਮ ਕਿਹੜੇ ਬੰਨੇ ਜਾਊਗੀ?
ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਰੇ ਤੁਸੀਂ ਅੰਮ੍ਰਿਤਪਾਲ ਹੀ ਜੇ, ਸਾਰੇ ਅੰਮ੍ਰਿਤਪਾਲ ਜੇ ਤੁਸੀਂ ਆਪਣੇ ਆਪ ਨੂੰ ਵੱਡਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।